Punjab now T V ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸਾਡੇ ਚੈਨਲ ਤੇ ਬਨੇ ਰਹਿਣ ਲਈ ਸਾਡੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਦੋਸਤੋ, ਅੱਜ ਸਰਕਾਰ ਨੇ ਮਹਾਸ਼ਾ ਕਮਿਊਨਿਟੀ ਨੂੰ ਬਹੁਤ ਵੱਡਾ ਤੋਹਫਾ ਦਿੱਤਾ ਹੈ। ਉਹ ਤੋਹਫਾ ਕੀ ਹੈ, ਇਸ ਬਾਰੇ ਵੀ ਦੱਸਾਂਗੇ ਤੁਹਾਨੂੰ। ਇਹ ਤੋਹਫਾ ਹੈ ਕਿ ਪੂਜਾ ਐਕਸਪ੍ਰੈਸ ਟ੍ਰੇਨ, ਜੋ ਕਿ ਪਠਾਨਕੋਟ ਤੋਂ ਚੱਲਦੀ ਸੀ ਔਰ ਰਾਜਸਥਾਨ ਜਾਂਦੀ ਸੀ, ਉਸ ਦਾ ਨਾਂ ਬਦਲ ਕੇ ਹੁਣ ਗਲਤਾਧਾਮ ਐਕਸਪ੍ਰੈਸ ਰੱਖ ਦਿੱਤਾ ਗਿਆ ਹੈ। ਇਹ ਗਲਤਾ ਗਲਤਾਧਾਮ ਐਕਸਪ੍ਰੈਸ ਦਾ ਨਾਂ ਇਸ ਲਈ ਰੱਖਿਆ ਗਿਆ ਹੈ ਕਿਉਂਕਿ ਰਾਜਸਥਾਨ ਵਿਖੇ ਸ਼੍ਰੀ ਗੁਰੂ ਨਾਭਾ ਦਾਸ ਦੀ ਤਪੋ ਭੂਮੀ ਹੈ। ਉੱਥੇ ਸ਼੍ਰੀ ਗੁਰੂ ਨਾਭਾ ਦੇ ਸ਼੍ਰੀ ਗੁਰੂ ਨਾਭਾ ਦਾਸ ਜੀ ਨੇ ਕਾਫੀ ਸਮੇਂ ਤੱਕ ਤਪ ਕੀਤਾ, ਉੱਥੇ ਹੀ ਉਹਨਾਂ ਨੇ ਆਪਣੀ ਰਚਨਾ ਕੀਤੀ। ਇਸ ਲਈ ਇਸ ਦਾ ਨਾਂ ਗਲਤਾਧਾਮ ਐਕਸਪ੍ਰੈਸ ਰੱਖਿਆ ਗਿਆ। ਬਹੁਤ ਸਾਰੇ ਲੋਕਾਂ ਵਿੱਚ ਖੁਸ਼ੀ ਦਾ ਮਾਹੌਲ ਹੈ, ਖਾਸ ਕਰ ਮਹਾਸ਼ਾ ਕਮਿਊਨਿਟੀ ਵਿੱਚ। ਇਸ ਲਈ ਅੱਜ ਮੈਡਮ ਬਿੰਦੀਆ ਜੀ ਦੇ ਕਾਲ ਤੇ ਅੱਜ ਹਨੂੰਮਾਨ ਚੌਕ ਵਿਖੇ ਹਨੂੰਮਾਨ ਮੰਦਿਰ ਨੇੜੇ ਸਾਰੀ ਕਮਿਊਨਿਟੀ ਦੇ ਮੈਂਬਰ ਇਕੱਠੇ ਹੋਏ। ਇਸ ਦੌਰਾਨ ਉਹਨਾਂ ਨੇ ਸ਼੍ਰੀ ਗੁਰੂ ਨਾਭਾ ਦਾਸ ਜੀ ਦੇ ਜੈ ਜੈਕਾਰੇ ਲਗਾਏ ਅਤੇ ਇਸ ਦੌਰਾਨ ਲੱਡੂ ਵੀ ਵੰਡੇ। ਇਸ ਦੌਰਾਨ ਵੱਖਰੇ ਵੱਖਰੇ ਮੈਂਬਰਾਂ ਨਾਲ ਗੱਲਬਾਤ ਵੀ ਕੀਤੀ ਗਈ ਔਰ ਉਹਨਾਂ ਨੇ ਸਰਕਾਰ ਪ੍ਰਤੀ ਧੰਨਵਾਦ ਪ੍ਰਗਟ ਕੀਤਾ। ਉਹਨਾਂ ਨੇ ਕਿਹਾ ਕਿ ਸਰਕਾਰ ਨੇ ਉਹਨਾਂ ਦੀ ਕਾਫੀ ਦਿਨਾਂ ਤੋਂ ਚੱਲ ਰਹੀ ਮੰਗ ਨੂੰ ਪੂਰਾ ਕੀਤਾ ਹੈ ਤੇ ਅਸੀਂ ਉਹਨਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ। ਇਸ ਦੌਰਾਨ ਸਾਰੇ ਮੈਂਬਰਾਂ ਨੇ ਆਪਸ ਵਿੱਚ ਇੱਕ ਦੂਸਰੇ ਨੂੰ ਵਧਾਈ ਦਿੱਤੀ। ਆਓ ਕੀ ਕਹਿੰਦੇ ਆ। ਜੈ ਹਿੰਦ, ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੰਜੀਵ ਬਾਵਾ ਇੱਕ ਵਾਰ ਫਿਰ ਤੋਂ ਤੁਹਾਡਾ ਸਾਰਾ ਸਵਾਗਤ ਕਰਦੇ ਹਾਂ। ਦੋਸਤੋ, ਅੱਜ ਬਹੁਤ ਵੱਡੀ ਖਬਰ, ਬਹੁਤ ਵੱਡੀ ਜਿਹੜੀ ਆ ਖੁਸ਼ਖਬਰੀ, ਕਿਉਂਕਿ ਗੁਰਦਾਸਪੁਰ ਸ਼ਹਿਰ ਦੇ ਹਨੂੰਮਾਨ ਚੌਂਕ ਵਿਖੇ ਸ਼੍ਰੀ ਗੁਰੂ ਨਾਭਾ ਦਾਸ ਜੀ ਦੇ ਭਗਤਾਂ ਦੇ ਲਈ ਬਹੁਤ ਵੱਡੀ ਖੁਸ਼ਖਬਰੀ ਹੈ। ਕਿਉਂ ਖੁਸ਼ਖਬਰੀ ਹੈ, ਕੀ ਖੁਸ਼ਖਬਰੀ ਹੈ, ਕਿਸ ਲਈ ਇਕੱਠੇ ਹੋਏ ਨੇ, ਉਹਦੇ ਬਾਰੇ ਵੀ ਤੁਹਾਨੂੰ ਦੱਸਾਂਗੇ। ਅੱਜ ਹਨੂੰਮਾਨ ਚੌਂਕ, ਗੁਰਦਾਸਪੁਰ ਦੇ ਹਨੂੰਮਾਨ ਚੌਂਕ ਵਿੱਚ ਮਹਾਸ਼ਾ ਕਮਿਊਨਿਟੀ ਦੇ ਬਹੁਤ ਸਾਰੇ ਜਿਹੜੇ ਮੈਂਬਰ ਆ ਉਹ ਇਕੱਠੇ ਹੋਏ ਨੇ। ਉਹਨਾਂ ਦੇ ਇਕੱਠੇ ਹੋਣ ਦਾ ਮੇਨ ਕਾਰਨ ਸੀ ਕਿ ਬਹੁਤ ਦੇਰ ਦੀ ਮੰਗ ਚੱਲ ਰਹੀ ਸੀ ਕਿ ਜਿਹੜੀ ਪੂਜਾ ਐਕਸਪ੍ਰੈਸ ਹੈ ਉਹਦਾ ਨਾਮ ਗਲਤਾਧਾਮ ਐਕਸਪ੍ਰੈਸ ਰੱਖਿਆ ਜਾਏ। ਕਿਉਂ? ਕਿਉਂਕਿ ਸ਼੍ਰੀ ਗੁਰੂ ਨਾਭਾ ਦਾਸ ਜੀ ਦਾ ਜਿਹੜਾ ਆ ਤਪੋ ਭੂਮੀ ਜਿਹੜੀ ਹੈਗੀ ਆ ਉਹ ਜੈਪੁਰ ਵਿਖੇ ਹੈਗੀ ਹੈ ਤੇ ਬੜੀ ਬਹੁ- ਬਹੁਤ ਦੇਰ ਦੀ ਮੰਗ ਸੀ ਕਿ ਉਸ ਐਕਸ- ਅ, ਜਿਹੜੀ ਹੈ ਟ੍ਰੇਨ ਦਾ ਨਾਮ ਜਿਹੜਾ ਹੈਗਾ ਸ਼੍ਰੀ ਗੁਰੂ ਨਾਭਾ ਦਾਸ ਜੀ ਦੇ ਨਾਂ ਤੇ ਰੱਖਿਆ ਜਾਏ। ਇਸ ਲਈ ਸੈਂਟਰ ਸਰਕਾਰ ਨੇ ਜਿਹੜੀ ਹੈ ਮਹਾਸ਼ਾ ਕਮਿਊਨਿਟੀ ਦੀ ਜਿਹੜੀ ਹੈ ਮੰਗ ਆ ਉਹਨੂੰ ਪੂਰਾ ਕੀਤਾ ਹੈ ਤੇ ਹੁਣ ਅੱਜ ਤੋਂ ਬਾਅਦ ਜਿਹੜੀ ਹੈ ਪੂਜਾ ਐਕਸਪ੍ਰੈਸ, ਉਹਦਾ ਨਾਮ ਜਿਹੜਾ ਆ ਗਲਤਾਧਾਮ ਐਕਸਪ੍ਰੈਸ ਰੱਖਿਆ ਜਾਏਗਾ।
ਤੇ ਬਹੁਤ ਸਾਰੀ ਅ, ਲੋਕਾਂ ਵਿੱਚ ਖੁਸ਼ਖਬਰੀ ਹੈ। ਬਹੁਤ ਸਾਰੇ ਜਿਹੜੇ ਮਹਾਸ਼ਾ ਕਮਿਊਨਿਟੀ ਦੇ ਲੋਕ ਜਿਹੜੇ ਆ ਇੱਥੇ ਇਕੱਠੇ ਨੇ ਔਰ ਜਿਹੜਾ ਆ ਇੱਕ ਦੂਸਰੇ ਦਾ ਮੂੰਹ ਮਿੱਠਾ ਕਰਵਾ ਰਹੇ ਨੇ ਔਰ ਇੱਕ ਦੂਸਰੇ ਨੂੰ ਵਧਾਈਆਂ ਦੇ ਰਹੇ ਨੇ। ਤੁਸੀਂ ਮੇਰੇ ਸਾਹਮਣੇ ਪਿੱਛੇ ਤਸਵੀਰਾਂ 'ਚ ਦੇਖ ਰਹੇ ਹੋ ਕਿ ਬਹੁਤ ਸਾਰਾ ਜਿਹੜਾ ਹੈ ਅ, ਹਜੂਮ ਇਕੱਠਾ ਹੋਇਆ ਹੈ ਮਹਾਸ਼ਾ ਕਮਿਊਨਿਟੀ ਦਾ ਔਰ ਬਹੁਤ ਸਾਰੇ ਜਿਹੜੇ ਲੋਕ ਹੈਗੇ ਆ ਇੱਕ ਦੂਸਰੇ ਨੂੰ ਗਲੇ ਮਿਲ ਕੇ ਮੁਬਾਰਕਬਾਦ ਦੇ ਰਹੇ ਨੇ। ਤੇ ਮੈਡਮ ਬਿੰਦੀਆ ਜੀ ਸਾਡੇ ਨਾਲ ਗੱਲਬਾਤ ਤੇ ਕਰਨ ਲਈ ਤਿਆਰ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਜੀ ਮੈਡਮ, ਅ, ਨਮਸਕਾਰ ਮੈਡਮ।
ਨਮਸਕਾਰ ਜੀ।
ਅ, ਮੈਡਮ, ਬਹੁਤ ਵੱਡੀ ਉਪਲਬਧੀ, ਕੀ ਕਹਿਣਾ ਚਾਹੋਗੇ ਇਸ ਉਪਲਬਧੀ ਬਾਰੇ?
ਮੈਂ ਇਸ ਉਪਲਬਧੀ ਬਾਰੇ ਸਭ ਤੋਂ ਪਹਿਲਾਂ ਤੇ ਸਾਰਿਆਂ ਨੂੰ ਵਧਾਈ ਦੇਵਾਂਗੀ, ਕਿਉਂਕਿ ਇਹ ਗੋਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਜੀ ਦਾ ਆਸ਼ੀਰਵਾਦ ਹੈ, ਜਿਹੜਾ ਕਿ ਸੈਂਟਰ ਸਰਕਾਰਾਂ ਨੂੰ ਵੀ ਪਤਾ ਲੱਗਾ ਕਿ ਗੋਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਜੀ ਵੀ ਹੈਗੇ ਨੇ, ਜਿਨ੍ਹਾਂ ਦੇ ਕਰਕੇ ਇਹ ਦੁਨੀਆ ਜਿਹੜੀ ਹੈ ਸਾਡੀ ਮਹਾਸ਼ਾ ਕਮਿਊਨਿਟੀ ਬਹੁਤ ਵੱਡੀ ਤਾਦਾਦ ਦੇ ਵਿੱਚ ਹੈ। ਸੋ ਮੈਂ ਸੈਂਟਰ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਇਸ ਸਾਡੀ ਇੱਕ ਬਹੁਤ ਦੇਰ ਤੋਂ ਜਿਹੜੀ ਇਹ ਲਟਕੀ ਹੋਈ ਮੰਗ ਸੀਗੀ, ਜਿਹੜੀ ਅੱਜ ਉਹਨਾਂ ਨੇ ਪੂਰੀ ਕੀਤੀ ਹੈ। ਔਰ ਸੈਂਟਰ ਸਰਕਾਰ ਤੋਂ ਇਲਾਵਾ ਮੈਂ ਰੇਲਵੇ ਮੰਤਰੀ ਜੀ ਦਾ ਧੰਨਵਾਦ ਕਰਦੀ ਹਾਂ, ਰਵਨੀਤ ਬਿੱਟੂ ਜੀ ਦਾ ਧੰਨਵਾਦ ਕਰਦੀ ਹਾਂ, ਰੇਲਵੇ ਬੋਰਡ ਦਾ ਧੰਨਵਾਦ ਕਰਦੀ ਹਾਂ ਔਰ ਬਹੁਤ ਬਹੁਤ ਵਧਾਈ ਦਿੰਦੀ ਹਾਂ ਪੁਰਸ਼ੋਤਮ ਅ, ਭਜੂਰਾ ਜੀ ਨੂੰ, ਜਿਨ੍ਹਾਂ ਦੀ ਮਿਹਨਤ ਸਦਕਾ ਇਹ ਅੱਜ ਦਿਨ ਦੇਖਣ ਨੂੰ ਮਿਲਿਆ। ਸੋ ਉਹਨਾਂ ਦੇ ਨਾਲ ਨਾਲ ਇਹ ਮੇਰੇ ਲਲਿਤ ਭਾਜੀ, ਬਬਲੂ ਭਾਜੀ, ਕਲ- ਅ, ਕਲਾਰੀਆ ਜੀ, ਕੀ ਕਹਿੰਦੇ ਉਹਨੂੰ, ਅ, ਕ- ਕਲੋਤਰਾ ਜੀ, ਅ, ਯੁੱਧਵੀਰ ਭਾਜੀ, ਅ, ਆਪਣੇ ਅ, ਲੱਕੀ ਬਾਬਾ ਜੀ, ਸਾਰੇ ਜਿੰਨੇ ਵੀ ਜ- ਸਾਰੇ ਮੇਰੇ ਪਰਿਵਾਰ ਦੇ ਸਦੱਸਿਆ ਆਏ ਨੇ, ਅ, ਕਿਰਨ ਭੈਣ ਜੀ ਔਰ ਅ, ਅਮਰਜੀਤ ਭੈਣ ਜੀ ਔਰ ਰੇਨੂ ਭੈਣ ਜੀ ਔਰ ਆਸ਼ਾ ਭੈਣ ਜੀ, ਸਾਰਿਆਂ ਦਾ ਸਾਰਿਆਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਵੀ ਕਰਦੀ ਆ ਔਰ ਬਹੁਤ ਬਹੁਤ ਵਧਾਈ ਵੀ ਦੇਣੀ ਆ। ਇਹ ਜਿਹੜਾ ਉਪਰਾਲਾ ਹੈ ਨਾ, ਇਹ ਇਕੱਲਾ ਇੱਕ ਬੰਦੇ ਦੇ ਕਰਕੇ ਨਹੀਂ ਹੁੰਦਾ, ਇਹ ਪੂਰੇ ਸਮਾਜ ਦਾ ਆਸ਼ੀਰਵਾਦ ਹੋਵੇ ਤੇ ਫੇਰ ਹੁੰਦਾ, ਉਹਨਾਂ ਦਾ ਸਹਿਯੋਗ ਹੋਵੇ ਫੇਰ ਹੀ ਹੁੰਦਾ। ਸੋ ਮੈਂ ਸਾਰਿਆਂ ਨੂੰ ਅੱਜ ਦੇ ਦਿਨ ਤੇ ਬਹੁਤ ਬਹੁਤ ਲੱਖ ਲੱਖ ਵਧਾਈ ਦੇਣੀ ਆ ਤੇ ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਧੰਨਵਾਦ ਜੀ। ਜੈ ਸ਼੍ਰੀ ਰਾਮ ਜੀ।
ਅ, ਮੈਡਮ, ਇੱਕ ਹੋਰ ਗੱਲ, ਜਦੋਂ ਸਰਕਾਰ ਵੱਲੋਂ ਜਿਹੜੀ ਹੈ ਨੋਟੀਫਿਕੇਸ਼ਨ ਜਾਰੀ ਕੀਤੀ, ਉਸ ਸਮੇਂ ਤੁਸੀਂ ਪਠਾਨਕੋਟ ਮੌਜੂਦ ਸੀ, ਕਿਸ ਤਰ੍ਹਾਂ ਦਾ ਮਾਹੌਲ ਸੀ ਉਸ ਸਮੇਂ?
ਉਸ ਦਿਨ ਵੀ ਇਹੀ ਮਾਹੌਲ ਸੀ ਜਿਹੜਾ ਤੁਸੀਂ ਅੱਜ ਦੇਖ ਰਹੇ ਹੋ ਕਿ ਖੁਸ਼ੀ ਜਿਹੜੀ ਹੈ, ਇਜ਼ਹਾਰ ਜਿਹੜਾ ਨਾ, ਇਜ਼ਹਾਰ ਖੁਸ਼ੀ ਦਾ ਇਜ਼ਹਾਰ, ਉਹ ਤੁਸੀਂ ਸਾਰਿਆਂ ਦੇ ਚਿਹਰਿਆਂ ਤੋਂ ਦੇਖੋ ਕਿ ਜਿਹੜੇ ਇੰਨੀ ਦੇਰ ਦੀ ਲਟਕੀ ਹੋਈ ਮੰਗ ਨੂੰ ਜਦੋਂ ਪੂਰੀ ਹੁੰਦੀ ਹੈ ਤਾਂ ਹਮੇਸ਼ਾ ਖੁਸ਼ੀਆਂ ਜਿਹੜੀਆਂ ਹੁੰਦੀਆਂ ਨਾ ਚਿਹਰੇ ਤੇ ਦਿਸਦੀਆਂ ਨੇ। ਸੋ ਇਹ ਸਾਰੇ ਚਿਹਰੇ ਖੁਸ਼ ਨੇ ਅੱਜ, ਸਾਡੀ ਬਰਾਦਰੀ ਦੇ ਲੋਕ ਨੇ, ਸਾਡੇ ਪਰਿਵਾਰ ਦੇ ਲੋਕ ਨੇ। ਸੋ ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ ਜੀ। ਧੰਨਵਾਦ ਜੀ।
ਇਹ ਸਨ ਸਾਡੇ ਨਾਲ ਮੈਡਮ ਵਿਦਿਆ ਜੀ, ਉਹਨਾਂ ਨਾਲ ਆਪਾਂ ਗੱਲਬਾਤ ਕੀਤੀ, ਬਹੁਤ ਖੁਸ਼ ਨੇ ਔਰ ਉਹਨਾਂ ਦੀ ਕਾਲ ਤੇ ਜਿਹੜੇ ਆ ਸਾਰੀ ਮਹਾਸ਼ਾ ਕਮਿਊਨਿਟੀ ਅੱਜ ਗੁਰਦਾਸਪੁਰ ਦੇ ਹਨੂਮਾਨ ਚੌਂਕ ਵਿਖੇ ਜਿਹੜੀ ਹੈ ਇਕੱਠੀ ਹੋਈ ਹੈ। ਆਪਾਂ ਹੋਰ ਵੀ ਜਿਹੜੇ ਆ ਆਗੂ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਜੀ ਸਰ, ਅ, ਸਰ ਕੀ ਕਹਿਣਾ ਚਾਹੋਗੇ ਇਸ ਉਪਲਬਧੀ ਬਾਰੇ?
ਮੈਂ ਮਹਿੰਦਰਪਾਲ ਕਲੋਤਰਾ, ਸਰਪ੍ਰਸਤ ਸ੍ਰੀ ਗੁਰੂ ਨਾਭਾ ਦਾਸ ਮਹਾਸਮਿਤੀ ਪੰਜਾਬ, ਅੱਜ ਦੇ ਦਿਨ ਤੇ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਕਿ ਸਾਡੇ ਡਾਕਟਰ ਪੁਰਸ਼ੋਤਮ ਭਜੂਰਾ ਜੀ ਦੀ ਮਿਹਨਤ ਸਦਕਾ ਪੰਜਾਬ ਦੇ ਵਿੱਚ ਜਿਹੜੀ ਉਹ ਅ, ਗੱਡੀ ਸੀਗੀ, ਅਜਮੇਰ ਤੋਂ ਜੰਮੂ ਤਵੀ ਜਾਂਦੀ ਸੀ, ਉਹਦਾ ਨਾਮ ਗਲਤਾ ਧਾਮ ਪੂਜਾ ਸੁਪਰਫਾਸਟ ਐਕਸਪ੍ਰੈਸ ਰੱਖ ਦਿੱਤਾ ਗਿਆ। ਇਹ ਸਾਡੇ ਸਮਾਜ ਵਾਸਤੇ ਬਹੁਤ ਹੀ ਖੁਸ਼ੀ ਦੀ ਗੱਲ ਆ ਕਿ ਜਿਹਦੇ ਨਾਲ ਸਾਡੇ ਸਮਾਜ ਦਾ ਨਾਂ ਪੂਰੇ ਹਿੰਦੁਸਤਾਨ ਦੇ ਵਿੱਚ ਫੈਲੇਗਾ। ਤੇ ਮੈਂ ਇਹ ਕੇਂਦਰ ਸਰਕਾਰ ਦਾ ਦਿਲੋਂ ਧੰਨਵਾਦ ਕਰਦਾ ਭੈਣ ਜੀ ਬਿੰਦੀਆ ਜੀ ਦਾ ਦਿਲੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਅੱਜ ਸਾਨੂੰ ਥੋੜ੍ਹੇ ਜਿਹੇ ਸਮੇਂ ਤੇ ਨਿ- ਆਵਾਜ਼ ਦੇ ਕੇ ਐਡਾ ਵੱਡਾ ਇੱਥੇ ਇਕੱਠ ਕੀਤਾ ਤੇ ਸਾਡੇ ਸਮਾਜ ਦੇ ਲੋਕਾਂ ਵਿੱਚ ਖੁਸ਼ੀ ਦੀ ਲਹਿਰ ਜਿਹੜੀ ਆ ਉਹ ਦੌੜੀ ਆ। ਸੋ ਮੈਂ ਜ਼ਿਆਦਾ ਨਾ ਕਹਿੰਦਾ ਹਾਂ, ਪੂਰੇ ਆਪਣੀ ਜਿਹੜੀਆਂ ਅ, ਸ਼੍ਰੀ ਗੁਰੂ ਨਾਭਾ ਦਾਸ ਮਹਾਸਮਤੀਆਂ ਨੇ, ਉਹਨਾਂ ਦਾ ਦਿਲੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਦੀ ਮਿਹਨਤ ਦੀ ਬਦੌਲਤ ਅੱਜ ਹਿੰਦੁਸਤਾਨ ਦੇ ਵਿੱਚ ਸਾਡੀ ਆਪਣੀ ਗੱਡੀ, ਜਿਹਦਾ ਨਾਮ ਗਲਤਾ ਧਾਮ ਪੂਜਾ ਸੁਪਰ ਫਾਸਟ ਐਕਸਪ੍ਰੈਸ ਰੱਖਿਆ ਗਿਆ। ਤੇ ਮੈਂ ਇੱਕ ਵਾਰੀ ਫਿਰ ਕੇਂਦਰ ਸਰਕਾਰ ਦਾ ਦਿਲੋਂ ਧੰਨਵਾਦ ਕਰਦਾ ਔਰ ਸਮੂਹ ਸੰਗਤਾਂ ਨੂੰ ਇਹਦੀ ਲੱਖ ਲੱਖ ਵਧਾਈ ਦਿੰਦਾ ਹਾਂ। ਧੰਨਵਾਦ।
ਜੀ, ਇਸ ਯਾਦਗਾਰੀ ਮੌਕੇ ਤੇ ਸਾਡੇ ਨਾਲ ਸ਼੍ਰੀ ਗੁਰੂ ਨਾਭਾ ਦਾਸ ਮਹਾਸਮਿਤੀ ਪੰਜਾਬ ਦੇ ਪ੍ਰਧਾਨ ਯੁੱਧਵੀਰ ਸਿੰਘ ਜੀ, ਸ਼ੌਰਿਆ ਚੱਕਰ ਵਿਜੇਤਾ ਯੁੱਧਵੀਰ ਸਿੰਘ ਜੀ, ਉਹ ਵੀ ਮੌਜੂਦ ਨੇ। ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਉਹ ਇਸ ਜਿਹੜਾ ਹੈ ਯਾਦਗਾਰ ਦਿਨ ਤੇ ਕੀ ਕਹਿਣਾ ਚਾਹੁੰਦੇ ਨੇ। ਤੇ ਸਾਡੇ ਨਾਲ ਯੁੱਧਵੀਰ ਜੀ ਹੀ। ਇਹ ਸਰ, ਹਾਂਜੀ ਸਰ, ਅੱਜ ਬਹੁਤ ਵੱਡਾ ਦਿਨ ਹੈ, ਇਤਿਹਾਸਿਕ ਦਿਨ, ਕੀ ਕਹਿਣਾ ਚਾਹੋਗੇ ਇਸ ਦਿਨ ਬਾਰੇ?
ਦੇਖੋ, ਅੱਜ ਹਨੂੰਮਾਨ ਮੰਦਿਰ ਗੁਰਦਾਸਪੁਰ ਦੇ ਵਿੱਚ ਬਹੁਤ ਖੁਸ਼ੀ ਨਾਲ ਸਾਰੇ ਹੀ ਸ਼੍ਰੀ ਗੁਰੂ ਨਾਭਾ ਦਾਸ ਜੀ ਦੇ ਭਗਤ ਇਕੱਠੇ ਹੋਏ ਨੇ, ਕਿਉਂਕਿ ਇੱਕ ਬੜੇ ਚਿਰ ਦੀ ਲੰਬੀ ਡਿਮਾਂਡ ਸੀਗੀ ਕਿ ਗਲਤਾ ਧਾਮ ਦੇ ਨਾਂ ਦੇ ਉੱਤੇ, ਜਿੱਥੇ ਸ਼੍ਰੀ ਗੁਰੂ ਨਾਭਾ ਦਾਸ ਜੀ ਦਾ ਤਪ ਸਥਾਨ ਹੋਇਆ, ਉਹਦੇ ਨਾਂ ਤੇ ਇੱਕ ਟ੍ਰੇਨ ਚਲਾਈ ਜਾਏ। ਜਿਸ ਤਰ੍ਹਾਂ ਕਿ ਬੇਗਮਪੁਰਾ ਦੀ ਟ੍ਰੇਨ ਚੱਲਦੀ ਆ, ਸੱਚਖੰਡ ਦੀ ਟ੍ਰੇਨ ਚੱਲਦੀ ਆ, ਗੋਲਡਨ ਟੈਂਪਲ ਟ੍ਰੇਨ ਚੱਲਦੀ ਆ ਔਰ ਜੈ ਮਾਤਾ ਵੈਸ਼ਨੋ ਦੇਵੀ ਦੇ ਨਾਂ ਤੇ ਟ੍ਰੇਨ ਚੱਲਦੀ ਆ, ਉਸੇ ਪੈਟਰਨ ਦੇ ਉੱਤੇ ਅੱਜ ਸ਼੍ਰੀ ਗੁਰੂ ਨਾਭਾ ਦਾਸ ਜੀ ਦੇ ਗਲਤਾ ਧਾਮ ਦੇ ਨਾਂ ਤੇ ਟ੍ਰੇਨ ਚੱਲੀ ਆ। ਇਹਦੇ ਵਾਸਤੇ ਸਾਰਿਆਂ ਨੂੰ ਬਹੁਤ ਜ਼ਿਆਦਾ ਖੁਸ਼ੀ ਆ ਔਰ ਉਹ ਖੁਸ਼ੀ ਵਾਕਿਆ ਹੀ ਕੋਈ ਪਠਾਨਕੋਟ ਤੋਂ, ਕੋਈ ਦੀਨਾਨਗਰ ਤੋਂ, ਕੋਈ ਬਟਾਲੇ ਤੋਂ, ਕੋਈ ਗੁਰਦਾਸਪੁਰ ਤੋਂ, ਸਾਰੇ ਇਕੱਠੇ ਹੋਏ ਆ ਔਰ ਇਹ ਖੁਸ਼ੀ ਦਾ ਇਜ਼ਹਾਰ ਕਰਨ ਵਾਸਤੇ ਲੱਡੂ ਵੀ ਵੰਡੇ ਗਏ ਆ, ਬਾਬਾ ਜੀ ਅੱਗੇ ਨਤਮਸਤਕ ਵੀ ਹੋਏ ਆ, ਤਾਂ ਕਿ ਸਾਰਿਆਂ ਨੂੰ ਇਸ ਗੱਲ ਦੀ ਲੱਖ ਲੱਖ ਵਧਾਈ ਆ, ਖਾਸ ਕਰਕੇ ਸੈਂਟਰ ਗਵਰਨਮੈਂਟ ਨੂੰ, ਜਿਨ੍ਹਾਂ ਨੇ ਇਹ ਸਾਡਾ ਕੰਮ ਅ, ਸਿਰੇ ਚੜਾ ਕੇ ਸਾਡੇ ਦਿਲਾਂ ਨੂੰ ਜਿੱਤਿਆ। ਬਹੁਤ ਬਹੁਤ ਧੰਨਵਾਦ। ਗੋਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਕੀ ਜੈ।
ਅ, ਸਾਡੇ ਨਾਲ ਜਿਹੜੇ ਸ਼ਹਿਰੀ ਕਮੇਟੀ ਦੇ ਪ੍ਰਧਾਨ ਕਾਲੀ ਜੀ, ਉਹ ਵੀ ਮੌਜੂਦ ਨੇ। ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਉਹ ਕੀ ਕਹਿਣਾ ਚਾਹੁੰਦੇ ਨੇ। ਜੀ ਸਰ, ਬਹੁਤ ਵੱਡੀ ਉਪਲਬਧੀ, ਇਸ ਉਪਲਬਧੀ ਬਾਰੇ ਕੀ ਕਹਿਣਾ ਚਾਹੋਗੇ?
ਗੋਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਕੀ ਜੈ। ਅੱਜ ਦੇ ਵਿਸ਼ੇਸ਼ ਪ੍ਰੋਗਰਾਮ ਦੇ ਵਿੱਚ ਮੈਡਮ ਬਿੰਦੀਆ ਜੀ, ਚੌਧਰੀ ਯੁੱਧਵੀਰ ਸਿੰਘ ਜੀ ਤੇ ਸਾਰੀ ਸਮਾਜ ਦੇ ਵੱਖ-ਵੱਖ ਸੰਸਥਾਵਾਂ ਦੇ ਲੋਕ ਇੱਥੇ ਪਹੁੰਚੇ ਨੇ। ਮੈਂ ਬਹੁਤ-ਬਹੁਤ ਧੰਨਵਾਦੀ ਹਾਂ ਇਹਨਾਂ ਨੇ, ਜਿਨ੍ਹਾਂ ਨੇ ਇੱਥੇ ਵੱਡੀ ਤਾਦਾਦ ਵਿੱਚ ਇੱਥੇ ਪਹੁੰਚ ਕੇ ਤੇ ਇਸ ਜਿਹੜੀ ਹੈ ਅ, ਅ, ਪ੍ਰੋਗਰਾਮ ਨੂੰ ਸੈਲੀਬ੍ਰੇਟ ਕੀਤਾ ਤੇ ਬਹੁਤ-ਬਹੁਤ ਧੰਨਵਾਦ ਆ ਸਾਰੀ ਬਰਾਦਰੀ ਦਾ। ਬੜੀ ਵੱਡੀ ਅਚੀਵਮੈਂਟ ਹੋਈ ਹੈ, ਜਿਹਦੇ ਨਾਲ ਸਾਡੇ ਸਮਾਜ ਵਿੱਚ ਕਾਫੀ ਸਿਰ ਉੱਚਾ ਹੋਇਆ ਵਾ। ਇਹਦੇ ਬਹੁਤ ਬਹੁਤ ਧੰਨਵਾਦ ਹੈ ਜਿਹਨਾਂ ਲੋਕਾਂ ਨੇ ਇੱਥੇ ਸ਼ਿਰਕਤ ਕੀਤੀ ਹੈ। ਬਹੁਤ ਬਹੁਤ ਧੰਨਵਾਦ ਜੀ।
ਅ, ਜੀ, ਆਪਾਂ ਹੋਰ ਵੀ ਲੋਕਾਂ ਨਾਲ ਗੱਲਬਾਤ ਕਰਾਂਗੇ ਕਿ ਉਹ ਇਸ ਉਪਲਬਧੀ ਬਾਰੇ ਕੀ ਕਹਿਣਾ ਚਾਹੁੰਦੇ। ਜੀ ਸਰ, ਬਹੁਤ ਵੱਡੀ ਉਪਲਬਧੀ, ਮਹਾਸ਼ਾ ਕੌਮ ਦੇ ਲਈ ਬਹੁਤ ਵੱਡੀ ਉਪਲਬਧੀ, ਜਨਤਾ ਐਕਸਪ੍ਰੈਸ ਨੂੰ ਜਿਹੜੀ ਟ੍ਰੇਨ ਹੈਗੀ ਉਹਨੂੰ ਗਲਤਾ ਧਾਮ ਐਕਸਪ੍ਰੈਸ, ਇਹਦੇ ਵਿੱਚ ਬਹੁਤ ਸਾਰੇ ਜਿਹੜੇ ਲੋਕਾਂ ਦਾ ਯੋਗਦਾਨ ਹੈ। ਕੀ ਕਹਿਣਾ ਚਾਹੋਗੇ ਇਸ ਯੋਗਦਾਨ ਬਾਰੇ ਔਰ ਕਮਿਊਨਿਟੀ ਬਾਰੇ?
ਸਰ ਜੀ, ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਹਾਂ ਕਿ ਤੁਸੀਂ ਇੱਕ ਸਾਡੀ ਦੱਬੀ ਹੋਈ ਕੌਮ ਦੇ ਵਿੱਚ ਆ ਕੇ ਸਾਡਾ ਇੰਨਾ ਹੌਸਲਾ ਅਫਜ਼ਾਈ ਕੀਤਾ ਹੈ ਕਿ ਅੱਜ ਸਾਨੂੰ ਵੀ ਮੌਕਾ ਮਿਲ ਗਿਆ ਚੈਨਲਾਂ ਤੇ ਆਉਣ ਦਾ, ਤੇ ਅਸੀਂ ਤੁਹਾਡਾ ਸਾਰੇ ਚੈਨਲ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਬਾਕੀ ਸਰ, ਜਿਹੜੀ ਸੁਪਰ ਫਾਸਟ ਪੂਜਾ ਐਕਸਪ੍ਰੈਸ ਦਾ ਨਾਂ ਗਲਤਾ ਧਾਮ ਰੱਖਿਆ ਗਿਆ ਹੈ, ਇਹਦੀ ਸਾਰੀ ਦੇਣ ਜਿਹੜੀ ਹੈ ਇਹ ਸ਼੍ਰੀ ਪੁਰਸ਼ੋਤਮ ਭਜੂਰਾ ਜੀ ਦੀ ਹੈ। ਪਿਛਲੇ ਚਾਰ ਪੰਜ ਸਾਲ ਤੋਂ ਇਹ ਕੰਮ ਕਰ ਰਹੇ ਸੀ। ਇਸ ਤੋਂ ਪਹਿਲਾਂ ਜਿਹੜੇ ਸਾਡੇ ਇੱਥੇ ਪੰਜਾਬ ਦੇ ਵਿੱਚ ਗੁਰੂ ਨਾਭਾ ਦਾਸ ਜੀ ਨੂੰ ਲੈ ਕੇ ਆਉਣ ਵਾਲੇ ਹੈ, ਉਹ ਸਾਡੇ ਜੁੱਧਵੀਰ ਜੀ ਸਾਹਿਬ, ਇਹਨਾਂ ਦੇ ਪਰਿਵਾਰ ਹੈ, ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਉਸ ਤੋਂ ਬਾਅਦ ਜਿਹੜੀ ਪੰਜਾਬ 'ਚ ਪਹਿਲਾਂ ਛੁੱਟੀ ਹੋਈ ਹੈ, ਉਹ ਮੈਡਮ ਬਿੰਦੀਆ ਜੀ ਦੇ ਫਾਦਰ ਸਾਹਿਬ ਐਮਐਲਏ ਰਾਮ ਲਾਲ ਜੀ ਨੇ ਕਰਵਾਈ ਸੀ। ਅਸੀਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ। ਤੇ ਜਿਹੜੀ ਪੂਰੇ ਪੰਜਾਬ ਦੇ ਵਿੱਚ ਅੱਜ ਛੁੱਟੀ ਹੋ ਰਹੀ ਹੈ, ਉਹ ਸ਼੍ਰੀਮਤੀ ਅਰੁਣਾ ਚੌਧਰੀ ਔਰ ਬਾਊ ਅਸ਼ੋਕ ਜੀ ਦਾ ਹੀ ਦੇਣ ਹੈ ਕਿ ਅੱਜ ਪੂਰੇ ਪੰਜਾਬ 'ਚ ਛੁੱਟੀ ਹੁੰਦੀ ਹੈ। ਹਰ ਸਕੂਲ, ਕਾਲਜ, ਪੰਜਾਬ ਦੇ ਜਿੰਨੇ ਵੀ ਅਦਾਰੇ ਹੈ, ਉਹਨਾਂ 'ਚ ਛੁੱਟੀ ਹੁੰਦੀ ਹੈ। ਅਸੀਂ ਇਹ ਮੈਡਮ ਅਰੁਣਾ ਚੌਧਰੀ ਔਰ ਬਾਊ ਅਸ਼ੋਕ ਚੌਧਰੀ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ। ਬਾਕੀ ਮੈਨੂੰ ਗੱਲ ਇੱਕ ਕਹਿੰਦੇ ਥੋੜ੍ਹੀ ਜਿਹੀ ਮਹਿਸੂਸ ਜਿਹਾ ਹੋ ਰਿਹਾ ਕਿ ਇਸ ਡਿਸਟ੍ਰਿਕਟ ਗੁਰਦਾਸਪੁਰ ਦੇ ਵਿੱਚ ਤੇ ਜਾਂ ਕਹ ਲਓ ਕਿ ਗੁਰਦਾਸਪੁਰ ਸ਼ਹਿਰ ਦੇ ਵਿੱਚ ਚਾਰ ਪੰਜ ਪੰਜਾਬ ਪ੍ਰਧਾਨ ਹੈ ਤੇ ਉਹਨਾਂ ਦੀ ਕਿਸੇ ਦੀ ਵੀ ਹਿੰਮਤ ਨਹੀਂ ਪਈ ਕਿ ਅਸੀਂ ਇਸ ਤਰ੍ਹਾਂ ਦਾ ਪ੍ਰੋਗਰਾਮ ਕਰ ਸਕੀਏ। ਤੇ ਅਸੀਂ ਮੈਡਮ ਅਰੁਣਾ ਮੈਡਮ ਬਿੰਦੀਆ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ, ਉਹਨਾਂ ਦਾ ਸਲੂਟ ਕਰਦੇ ਹਾਂ ਕਿ ਜਿਨ੍ਹਾਂ ਨੇ ਸਮਝਿਆ ਕਿ ਮੈਂ ਅੱਜ ਆਪਣੀ ਬਰਾਦਰੀ ਨੇ ਜਿਹੜਾ ਕੰਮ ਕੀਤਾ ਡਾਕਟਰ ਪੁਰਸ਼ੋਤਮ ਭਜੂਰਾ ਜੀ ਨੇ ਜਾਂ ਬਾਕੀ ਮਿਨਿਸਟਰਾਂ ਨੇ, ਤੇ ਉਹਨਾਂ ਦਾ ਧੰਨਵਾਦ ਕਰਨ ਵਾਸਤੇ ਆਪਣਾ ਪੂਰਾ ਸਮਾਜ ਇਕੱਠਾ ਕਰਕੇ ਸਾਰੇ ਲੀਡਰ ਜਿਹੜੇ ਆਪਸੀ ਜੋ ਵੀ ਮਨ ਮੁਟਾਵ ਉਹਨਾਂ ਦੂਰ ਕਰਕੇ ਅੱਜ ਇਸ ਮੰਚ ਤੇ ਇਕੱਠੇ ਹੋਏ ਆ। ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇੱਕ ਵਾਰੀ ਪੂਰੇ ਸਮਾਜ ਨੂੰ ਫਿਰ ਵਧਾਈ ਦਿੰਦੇ ਹਾਂ। ਜਿਹੜਾ ਸੁਪਰਫਾਸਟ ਪੂਜਾ ਜੀ ਦਾ ਨਾਮ ਬਦਲ ਕੇ ਗਲਤਾ ਧਾਮ ਰੱਖਿਆ ਗਿਆ, ਉਹ ਮੈਡਮ ਅਰੁਣਾ ਚੌਧਰੀ, ਬਾਊ ਅਸ਼ੋਕ ਚੌਧਰੀ ਜੀ ਔਰ ਬਿੰਦੀਆ ਪਰਿਵਾਰ, ਉਹ ਜਿੰਨੇ ਵੀ ਸਾਡੇ ਪ੍ਰਧਾਨ ਹੈ, ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਵਿੱਚ ਇੱਕ ਦੋ ਪ੍ਰਧਾਨ ਸਾਨੂੰ ਨਹੀਂ ਲੱਭ ਰਿਹਾ, ਪਤਾ ਨਹੀਂ ਕੀ ਗੱਲ, ਬਿਮਾਰੀ ਦੇ ਕਾਰਨ ਨਹੀਂ ਆ ਪਾਏ ਵਿਚਾਰੇ ਜਾਂ ਉਹਨਾਂ ਨੂੰ ਟਾਈਮ ਨਹੀਂ ਮਿਲਿਆ। ਤੇ ਬਾਕੀ ਸਾਰੀ ਕੌਮ ਨੂੰ ਬਹੁਤ ਬਹੁਤ ਵਧਾਈ। ਜੈ ਬਾਬੇ ਦੀ।
ਸਰ, ਇੱਕ ਹੋਰ ਸਾਡਾ ਸਵਾਲ ਹੈਗਾ ਕਿ ਇਹਦੇ ਨਾਲ ਆਮ ਜਨਤਾ ਨੂੰ ਕੀ ਫਾਇਦਾ ਹੋਏਗਾ?
ਸਰ, ਆਮ ਜਨਤਾ ਨੂੰ ਫਾਇਦਾ ਤੇ ਟ੍ਰੇਨ ਤੇ ਉਸੀ ਉਹੀ ਹੈ, ਜਿਸ ਪ੍ਰਕਾਰ ਸਿੱਖ ਪੰਥ ਦੀ ਜਿਹੜੀ ਟ੍ਰੇਨ ਚੱਲਦੀ ਆ ਹੇਮਕੁੰਟ ਸਾਹਿਬ, ਗੋਲਡਨ ਟੈਂਪਲ, ਔਰ ਰਵਿਦਾਸ ਭਾਈਚਾਰੇ ਦੀ ਬੇਗੋਵਾਲ, ਔਰ ਸਾਰਿਆਂ ਦੀ ਅਲੱਗ-ਅਲੱਗ ਟ੍ਰੇਨਾਂ ਚੱਲਦੀਆਂ। ਇਹ ਨਾਲ ਸਾਡਾ ਜਿਹੜੇ ਮਹਾਸ਼ਾ ਸਮਾਜ ਹੈ, ਉਹਦਾ ਨਾਂ ਜਿਹੜਾ ਥੋੜ੍ਹਾ ਜਿਹਾ ਉੱਚਾ ਹੋਏਗਾ। ਜਦੋਂ ਕੋਈ ਗੱਲਬਾਤ ਕਰਾਂਗੇ, ਕਹਾਂਗੇ ਸਾਡੀ ਟ੍ਰੇਨ ਹੈ,
ਮਤਲਬ ਕਿ ਫਖਰ ਉੱਚਾ ਹੋ ਜਾਏਗਾ।
ਫਖਰ ਉੱਚਾ ਹੋਏਗਾ ਕਿ ਸਾਡੀ ਟ੍ਰੇਨ ਗਲਤਾ ਧਾਮ ਵਾਸਤੇ ਵੀ ਇੱਕ ਜਾਂਦੀ ਹੈ। ਇਹ ਨਾਲ ਕੀ ਹੈ ਕਿ ਬੰਦਾ ਥੋੜ੍ਹਾ ਸੀਨਾ ਖੋਲ੍ਹ ਕੇ ਗੱਲ ਕਰਦਾ ਕਿ ਸਾਡੇ ਗੁਰੂ ਦੀ ਵੀ ਮਹਿਮਾ ਜਿਹੜੀ ਹੈ ਅਪਰੰਪਾਰ ਹੈ, ਜਿਨ੍ਹਾਂ ਨੇ ਭਗਤਮਾਲ ਕਥਾ ਲਿਖੀ ਹੈ। ਭਗਤਮਾਲ ਕਥਾ ਜਿਹੜੀ ਹੈ ਹਰ ਮੰਦਿਰ ਵਿੱਚ ਚਲਦੀ ਹੈ, ਹਰ ਮੰਦਿਰ ਵਿੱਚ ਰੱਖੀ ਗਈ ਹੈ। ਮਗਰ ਸਾਡਾ ਗਰੀਬ ਪਰਿਵਾਰ ਹੋਣ ਦੇ ਕਾਰਨ, ਸਮਾਜ ਗਰੀਬ ਹੋਣ ਦੇ ਕਾਰਨ ਇਹਨੂੰ ਦੱਬਿਆ ਗਿਆ ਸੀ। ਅੱਜ ਸਾਡੇ ਮਹਾਨ ਲੀਡਰਾਂ ਨੇ ਅੱਜ ਉਸ ਜਿਹੜੇ ਦੱਬੀ ਹੋਈ ਚੀਜ਼ ਨੂੰ ਤਾਂਹ ਲਿਆਂਦਾ। ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਜੀ।
ਅ, ਸਾਡੇ ਨਾਲ ਇਸ ਯਾਦਗਾਰ ਦਿਨ ਤੇ ਮੈਡਮ ਕਿਰਨ ਜੀ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਉਹ ਇਸ ਯਾਦਗਾਰ ਦਿਨ ਤੇ ਕੀ ਕਹਿਣਾ ਚਾਹੁੰਦੇ ਨੇ। ਜੀ ਮੈਮ।
ਮੈਂ ਕਿਰਨ ਮਹਿਰਾ, ਬੀਜੇਪੀ ਦੀ। ਮੈਨੂੰ ਬਿੰਦਿਆ ਜੀ ਨੇ ਫੋਨ ਕੀਤਾ ਸੀ ਕਿ ਕਿਰਨ ਮਹਿਰਾ ਜੀ, ਇਹ ਕੋਈ ਪਾਰਟੀ ਦਾ ਨਹੀਂ ਹੈਗਾ, ਕੋਈ ਇਸ ਤਰ੍ਹਾਂ ਨਹੀਂ ਹੈਗਾ, ਤੁਸੀਂ ਦੋ ਮਿੰਟ ਆ ਕੇ ਹਲਮਾ ਚੌਂਕ ਆਓ, ਮੈਨੂੰ ਤੁਹਾਡੇ ਨਾਲ ਜ਼ਰੂਰੀ ਕੰਮ ਹੈ। ਜਦ ਮੈਂ ਇੱਥੇ ਆਈ ਤੇ ਬਿੰਦਿਆ ਜੀ ਨੇ ਮੈਨੂੰ ਦੱਸਿਆ ਕਿ ਨਾਭਾ ਜੀ ਦੀ ਉਹਨਾਂ ਦੇ ਨਾਂ ਤੇ ਟ੍ਰੇਨ ਤੇ ਹੀ ਘੋਸ਼ਣਾ ਕੀਤੀ ਗਈ ਹੈ ਤੇ ਮੈਨੂੰ ਬਹੁਤ ਹੀ ਖੁਸ਼ੀ ਹੋਈ ਹੈ। ਇਸ ਕਰਕੇ ਮੈਂ ਉਹਨਾਂ ਦਾ ਮੂੰਹ ਮਿੱਠਾ ਕਰਾਉਣਾ ਚਾਹੁੰਦੀ।
ਜੀ।